ਬਹੁਤ ਲੰਬੇ ਸਮੇਂ ਤੋਂ ਮੰਗ ਸੀਗੀ ਪੁਲ ਚਾਲੂ ਹੋ ਜੇ ਅੱਜ ਹਰੀ ਝੰਡੀ ਦਿੱਤੀ ਹੈ ਕਿ ਕਹਿਣਾ ਚਾਹੁੰਦੇ ਆ ਅੱਜ ਬਹੁਤ ਖੁਸ਼ੀ ਨਾਲ ਮੈਂ ਇਹ ਅੱਜ ਇੱਥੇ ਜਿਹੜਾ ਬਲਵੰਡੇ ਵਾਲਾ ਪੁਲ ਸੀਗਾ ਅੱਜ ਜਿਹੜਾ ਵਾ ਆਮ ਟ੍ਰੈਫਿਕ ਲਈ ਜਿਹੜਾ ਵਾ ਚਾਲੂ ਕਰਾਇਆ ਗਿਆ ਔਰ ਬਹੁਤ ਵਧੀਆ ਢੰਗ ਨਾਲ ਜਿਹੜਾ ਵਾ ਇਹਦਾ ਪੁਲ ਦਾ ਕੰਮ ਹੋਇਆ ਵਾ ਪਹਿਲੋਂ ਨਾਲੋਂ 6 ਮੀਟਰ ਚੌੜਾ ਜਿਹੜਾ ਵਾ ਇਹ ਬਣਿਆ ਵਾ ਔਰ 4-5 ਫੁੱਟ ਜਿਹੜਾ ਪਹਿਲੋਂ ਨਾਲੋਂ ਉੱਚਾ ਬਣਿਆ ਵਾ ਔਰ ਬਹੁਤ ਥੱਲੇ 50 ਫੁੱਟ ਤੱਕ ਕੋਠੀਆਂ ਗਾਲ ਕੇ ਬੜੀ ਵਧੀਆ ਇਹਦੀ ਸਟਰੈਂਥ ਬਣਾ ਕੇ ਜਿਹੜਾ ਵਾ ਇਹਦਾ ਕੰਮ ਜਿਹੜਾ ਪੁਲ ਦਾ ਕੀਤਾ ਗਿਆ ਵਾ ਸੋ ਮੈਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਦੀ ਮਾਨ ਜੀ ਦਾ ਧੰਨਵਾਦ ਕਰਦਾ ਔਰ ਸਾਡੇ ਜਿਹੜੇ ਪਬਲਿਕ ਵਰਕਸ ਡਿਪਾਰਟਮੈਂਟ ਦੇ ਮਿਸਟਰ ਨੇ ਹਰਭਜਨ ਸਿੰਘ ਜੀ ਈਟੀਓ ਦਾ ਵੀ ਜਿਨ੍ਹਾਂ ਦੇ ਜਿਹੜਾ ਵਾ ਜਤਰਾ ਸਦਕਾ ਇਹ ਸਾਰੇ ਸਾਨੂੰ ਫੰਡਸ ਮਿਲਿਆ ਹੋਏ ਸੀਗੇ ਔਰ ਬਾਕੀ ਵੀ ਜਿਹੜਾ ਕੰਮ ਰਹਿੰਦਾ ਵਾ ਚਾਹੇ ਉਹ ਪੁਲ ਦੇ ਨਾਲ ਜਿਹੜੀਆਂ ਅਪਰੋਚ ਰੋਡ ਬਣਨੀਆਂ ਨੇ ਪ੍ਰੋਪਰ ਮਿੱਟੀ ਪਾ ਕੇ ਤੇ ਸਾਈਡਾਂ ਤੇ ਰੀਟੇਨਿੰਗ ਵਾਲ ਬਣ ਕੇ ਵਧੀਆ ਅਪਰੋਚ ਰੋਡ ਬਣਾਵਾਂਗੇ ਔਰ ਜਿਹੜੀ ਡਰੇਨ ਲੰਗਦੀ ਆ ਉਹਦੀ ਵੀ ਸਫਾਈ ਜਿਹੜੀ ਆ ਉਹ ਪ੍ਰੋਪਰ ਤੁਸੀਂ ਆਪ ਦੇਖ ਰਹੇ ਹੋ ਜੀਸੀਬੀ ਲੱਗੀ ਹੋਈ ਆ ਇਹਦੀ ਪ੍ਰੋਪਰ ਸਫਾਈ ਜਿਹੜੀ ਆ ਉਹ ਕੀਤੀ ਜਾਏਗੀ ਤਾਂ ਕਿ ਨਿਰਵਗਨ ਜਿਹੜਾ ਕੰਮ ਆ ਉਹ ਇੱਥੇ ਚੱਲਦਾ ਰੋ ਸੇਖੋਂ ਸਾਹਿਬ ਗੰਨੇ ਦਾ ਸੀਜ਼ਨ ਲੱਗੇ ਆ ਰਿਹਾ ਹੈ ਕਿ ਵੇਟ ਹਲਕੇ ਦੀਆਂ ਬਹੁਤ ਸੜਕਾਂ ਦਾ ਇਹ ਰਮੰਦਾ ਹਾਲ ਆ ਲੋਕਾਂ ਵੱਲੋਂ ਜਿਹੜੀ ਆਵਾਜ਼ ਚੁੱਕੀ ਆ ਰਹੀ ਕੋ ਉਹਨਾਂ ਸੜਕਾਂ ਨੂੰ ਪਹਿਲ ਦੇ ਅਧਾਰ ਤੇ ਰਿਪੇਅਰ ਕਰਾਇਆ ਜਾਵੇ ਜਾਂ ਉਹਨਾਂ ਨੂੰ ਨਵੀਆਂ ਬਣਵਾਈਆਂ ਜਾਣ ਬਹੁਤ ਤਾਂ ਮੈਂ ਕੱਲ ਵੀ ਡਿਕਲੇਅਰ ਕੀਤਾ ਕਿ 24 ਕਰੋੜ ਰੁਪਇਆ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਕਾਨੂੰਨਵਾਨ ਮਾਰਕੀਟ ਕਮੇਟੀ ਦੀਆਂ ਸੜਕਾਂ ਨੇ ਉਹਨਾਂ ਦਾ ਰਿਪੇਅਰ ਦਾ ਮਨਜ਼ੂਰ ਹੋਇਆ ਵਾ ਔਰ ਇਹਦੇ ਤੋਂ ਪਹਿਲਾਂ 51 ਕਰੋੜ ਰੁਪਇਆ ਜਿਹੜਾ ਵਾ ਸਾਡੀਆਂ ਜਿਹੜੀਆਂ ਵੇਟ ਦੀਆਂ ਸੜਕਾਂ ਸੀਗੀਆਂ 11 ਫੁੱਟ ਤੋਂ 18 ਫੁੱਟ ਕੀਤੀਆਂ ਜਾ ਰਹੀਆਂ ਚਾਹੇ ਆ ਰਾਜੂਬੇਲੀ ਵਾਲੀ ਸੜਕ ਹੋਵੇ ਮੁਲਾਲ ਵਾਲੀ ਸੜਕ ਹੋਵੇ ਜਾਗਵਾਲ ਵੇਟ ਵਾਲੀ ਹੋਵੇ ਫਿਰ ਸਾਰੀ ਤੁਸੀ ਦੀ ਜਿਹੜੀ ਆ ਰਿਪੇਅਰ ਹੋਈ ਆ ਜਿਹੜਾ ਇਸ ਵਾਰ ਸਾਡਾ ਇਲਾਕਾ ਇੱਕ ਤੇ ਗੁਰੂ ਮਹਾਰਾਜ ਦੀ ਕਿਰਪਾ ਹੋਈ ਆ ਕਿ ਸਾਡਾ ਇਲਾਕਾ ਬਚਿਆ ਬਾਕੀ 23 ਦੇ ਵਿੱਚ ਜਿਹੜਾ ਸਾਨੂੰ ਹੜ੍ਹਾਂ ਨੇ ਮਾਰਬਾਰੀ ਉਹਦਾ ਆਪਾਂ ਹੋਮਵਰਕ ਪੂਰਾ ਕੀਤਾ ਔਰ 27 ਕਿਲੋਮੀਟਰ ਜਿਹੜੀ ਤੁਸੀ ਦੀ ਸੜਕ ਹੀ ਉਹਦੀ ਸਟਰੈਂਥਨਿੰਗ ਹੋਈ ਉਹਦੀ ਰਿਪੇਅਰ ਹੋਈ ਜਿਹਦੇ ਕਰਕੇ ਸਾਡੀ ਜਿਹੜੀ ਤੁਸੀ ਆ ਇੱਕ ਥਾਂ ਤੋਂ ਵੀ ਇਸ ਵਾਰਾ ਬ੍ਰੇਕ ਨਹੀਂ ਹੋਈ ਔਰ ਜੇ ਥੋੜਾ ਬਹੁਤਾ ਕਿਤੋਂ ਪਾਣੀ ਸਿਮਨ ਲੱਗਾ ਤੇ ਉਸੇ ਮੌਕੇ ਅਸੀਂ ਮੌਕੇ ਤੇ ਮਨਿਸਟਰ ਸਾਹਿਬ ਨੂੰ ਮੈਂ ਲੈ ਕੇ ਆਂਦਾ ਡਿਪਾਰਟਮੈਂਟ ਨੇ ਕੰਮ ਕੀਤਾ ਸੰਗਤਾਂ ਦਾ ਵੀ ਸਹਿਯੋਗ ਰਿਆ ਔਰ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਵਾ ਅਸੀਂ ਵਧੀਆ ਢੰਗ ਨਾਲ ਆਪਣੇ ਇਲਾਕੇ ਨੂੰ ਜਿਹੜਾ ਵਾ ਉਹ ਬਚਾਉਣ 'ਚ ਕਾਮਯਾਬ ਹੋਏ ਆ ਬਾਕੀ ਇੱਕ ਇੱਕ ਸੜਕ ਜਿਹੜੀ ਆ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਇੱਕ ਇੱਕ ਸੜਕ ਵੇਠ ਇਲਾਕੇ ਦੀ ਨਹੀਂ ਪੂਰੇ ਕਾਤੀਆਂ ਹਲਕੇ ਦੀ ਜਿਹੜੀ ਆ ਉਹ ਅਗਲੇ 6 ਮਹੀਨਿਆਂ ਦੇ ਵਿੱਚ ਰਿਪੇਅਰ ਹੋਏਗੀ ਕੱਲੀ ਰਿਪੇਅਰ ਨਹੀਂ ਹੋਊਗੀ ਸਗੋਂ ਉਹਨਾਂ ਸੜਕਾਂ ਨੂੰ ਅਸੀਂ ਚੌੜੀਆਂ ਕਰਾਂਗੇ ਜਿੱਦਾਂ ਹੁਣ ਆ ਕਾਨੂੰਨਾਂ ਤੋਂ ਚੱਕਸ਼ਟਰੀਫ ਵਾਲੀ ਰੋਡ ਆ ਉਹਦਾ ਕੰਮ ਵੀ ਜਿਹੜਾ ਬੜੀ ਜੰਗੀ ਪੱਧਰ ਤੇ ਚੱਲ ਰਿਹਾ ਉਹ 22 ਫੁੱਟ 24 ਫੁੱਟ ਜਿੱਥੇ ਜਗ੍ਹਾ ਵੱਧ ਆ 25 ਫੁੱਟ ਤੱਕ ਵੀ ਚੌੜੀ ਹੈ ਜਿਹੜੀ ਆ ਉਹ ਕੀਤੀ ਜਾ ਰਹੀ ਆ ਸਭ ਬੜਾ ਵਧੀਆ ਢੰਗ ਨਾਲ ਰੋਡ ਇਨਫਰਾਸਟ੍ਰਕਚਰ ਦਾ ਕੰਮ ਕੱਲ ਵੀ ਮੈਂ 5 ਕਰੋੜ ਰੁਪਏ ਦੇ ਜਿਹੜੇ ਆ ਰਿਪੇਅਰ ਦੇ ਸੜਕਾਂ ਤੇ ਨੀ ਪੱਥਰ ਰੱਖੇ ਸੀਗੇ ਔਰ ਗਾਂਵੇ ਆਉਣ ਵਾਲੇ ਦਿਨਾਂ 'ਚ ਇਹ ਨਿਰੰਤਰ ਕੰਮ ਜਿਹੜੇ ਰਿਪੇਅਰ ਤੇ ਜਾਰੀ ਰਹਿਣਗੇ ਤੁਸੀਂ ਦੇ ਕਿਨਾਰਿਆਂ ਤੇ ਜਿਹੜੇ ਕਮਾਦਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਜਾਂ ਝੋਣਿਆਂ ਦਾ ਵੀ ਨੁਕਸਾਨ ਹੋਇਆ ਲੋਕ ਮੁਆਵਜ਼ੇ ਦੀ ਮੰਗ ਕਰ ਰਹੇ ਨੇ ਕੀ ਖਿਆਲ ਉਹਦੇ ਲਈ ਸੀਐਮ ਸਾਹਿਬ ਨੇ ਤੁਸੀਂ ਦੇਖਿਆ ਹੋਣਾ ਅਨਾਉਂਸ ਕਰ ਦਿੱਤਾ ਰੋਜ਼ ਹੀ ਅਨਾਉਂਸਮੈਂਟ ਹੋ ਰਹੀਆਂ ਨੇ ਕੱਲਾ ਅੱਗੇ ਤੇ ਕੱਲੇ ਪਠਵਾਰੀ ਆ ਜਿਹੜੇ ਉਹ ਜਿਹੜੇ ਆ ਉਹ ਕਰਦੇ ਅਸੈਸਮੈਂਟ ਲਾਉਂਦੇ ਸੀ ਹੁਣ ਬਾਕੀ ਵੀ ਡਿਪਾਰਟਮੈਂਟ ਜਿਹੜੇ ਆ ਉਹਨਾਂ ਦੀਆਂ ਡਿਊਟੀਆਂ ਲੱਗੀਆਂ ਨੇ ਅਸੈਸਮੈਂਟ ਲਾਉਣ ਦੇ ਲਈ ਤਾਂ ਕਿ ਉਹਨਾਂ ਦੀਆਂ ਜਿਹੜੀਆਂ ਨੇ ਗਰਦੌਰੀਆਂ ਹੋ ਕੇ ਪ੍ਰੋਪਰ ਤੇ ਉਹਨਾਂ ਨੂੰ ਜਿਹੜੀ ਆ ਮੁਆਵਜ਼ਾ ਜਿਹੜਾ ਵਾ ਉਹ ਟਾਈਮਲੀ ਸਮੇਂ ਤੇ ਜਿਹੜਾ ਵਾ ਉਹ ਮਿਲ ਸਕੇ ਔਰ ਉਹ ਵੀ ਸੀਐਮ ਸਾਹਿਬ ਨੇ ਟਾਈਮ ਬਾਉਂਡ ਕਰ ਦਿੱਤਾ ਵਾ ਕਿ ਜਿਹੜਾ ਮੌਜਾ ਵਾ ਉਹ ਟਾਈਮਲੀ ਜਿਹੜਾ ਵਾ ਉਹ ਲੋਕਾਂ ਨੂੰ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਮਿਲਣਾ ਚਾਹੀਦਾ ਸਿਖਮਨ ਸਾਹਿਬ ਇੱਕ ਨੰਨ ਵਾਲ ਖੁਰਦ ਦੇ ਨੇੜੇ ਇੱਕ ਪੁਲੀ ਪੈਂਦੀ ਹੈ ਬਲਰਾਜ ਚੇਅਰਮੈਨ ਦੇ ਪੈਟਰੋਲ ਪੰਪ ਦੇ ਬਿਲਕੁਲ ਨੇੜੇ ਉਸ ਦੀਆਂ ਵੀ ਜਿਹੜੀਆਂ ਦਿਵਾਰਾਂ ਐਸੇ ਹੜ ਦੇ ਵਿੱਚ ਨੁਕਸਾਨੀਆਂ ਗਈਆਂ ਪਾਣੀ ਦੇ ਨਾਲ ਜਿਹੜੀਆਂ ਡੇਕੀਆਂ ਬਿਲਕੁਲ ਹੀ ਉਸ ਦੇ ਬਾਰੇ ਕੀ ਖਿਆਲ ਆਪਣਾ ਉਹਦਾ ਵੀ ਆਪਾਂ ਰਿਪੇਅਰ ਕਰਵਾ ਦਾਂਗੇ ਮੇਰੇ ਹੁਣੇ ਨੋਟਿਸ ਚ ਆਇਆ ਜਿਹੜਾ ਜਿਹੜਾ ਵੀ ਕੰਮ ਹੁੰਦਾ ਵਾ ਮੇਰੇ ਨੋਟਿਸ ਚ ਤੁਸੀਂ ਲਿਖਾਈ ਜਾਓ ਇੱਕ ਇੱਕ ਕਰਕੇ ਆਪਾਂ ਜਿੰਨੇ ਵੀ ਕੰਮ ਹੋਣਗੇ ਉਹ ਵਧੀਆ ਢੰਗ ਨਾਲ ਸਾਰ